ਇਹਦਾ ਬੇੜਾ ਗਰਕ ਜੇ ਅੰਤਰੇ ਦਾ ਕਿਤੇ ਹੈ, ਇੰਨਾ ਮੈਨੂੰ ਤੌਂਦਾ ਵਾ ਵੀ ਗੱਲ ਨਹੀਂ ਕਰਨ ਵਾਲੀ। ਹੱਦ ਹੋਈ ਆ ਭਲਾ।
ਮੰਮੀ, ਹੁਣ ਕੀ ਹੋ ਗਿਆ ਵਾ?
ਨਹੀਂ ਹੋਣਾ ਕੀ ਆ, ਵੇਖ ਲੈ ਆਪਣੇ ਭਰਾ ਵੱਲ, ਕਿਤੇ ਦੱਸਣਾ ਜ਼ਰੂਰੀ ਨਹੀਂ ਸਮਝਿਆ ਤੇ ਆਪਣੇ ਸਹੁਰੇ ਦਫਾ ਹੋਇਆ ਈ ਉਹ।
ਅੱਛਾ ਮੰਮੀ, ਸਹੁਰੇ ਗਿਆ ਵਾ ਤਾਂ ਹੀ ਬੜਾ ਤਿਆਰ ਸ਼ਿਆਰ ਹੋਣ ਡਿਆ ਸੀ। ਤੇ ਵੇਖ ਲਓ, ਉਹਨੇ ਜ਼ਰੂਰੀ ਨਹੀਂ ਸਮਝਿਆ ਸਾਨੂੰ ਦੱਸਣਾ। ਤੁਸੀਂ ਪੁੱਛਣ ਵੀ ਡੇ ਤੇ ਕੀ ਕਰਦਾ ਸੀ ਅੱਗੋਂ ਵੀ ਬਾਜ਼ਾਰ ਚੱਲਾਂ ਵਾਂ ਮੈਂ।
ਕੋਈ ਗੱਲ ਨਹੀਂ, ਨਹੀਂ ਨਾ ਦੱਸਣ ਡਿਆ। ਇੱਕ ਤੇ ਤੇਰਾ ਪਿਓ ਨਹੀਂ ਚੰਗਾ, ਜੇ ਕਿਤੇ ਇਹ ਚੰਗਾ ਹੋਵੇ ਨਾ, ਇਹਨੂੰ ਬੇਦਖਲ ਕਰਕੇ ਸੁੱਟਾਂ ਇਹਨੂੰ ਨਖੱਤੇ ਨੂੰ ਮੈਂ, ਇਹਨੂੰ ਲੱਗ ਜੇ ਲੋ ਵੀ ਕਿੱਦਾਂ ਦੱਸਣ ਤੋਂ ਬਿਨਾਂ ਘਰੋਂ ਜਾਈਦਾ ਵਾ। ਤੇ ਕਾਲੀ ਦੇ ਪੇਕੇ ਕੀ ਆ, ਅੱਗੇ ਨੰਗ ਵਾ ਸਿਰੇ ਦੇ ਉਹ ਹੈ, ਉਹਨਾਂ ਕੋਲ ਕੀ ਆ, ਉਹਨਾਂ ਕੋਲ ਸਵਾਹ ਵੀ ਨੀ ਚੁੱਲ੍ਹੇ ਜਿਹੜੇ ਸਿਰ ਚ ਪਾ ਲੈਣ ਨਖੱਤੇ।
ਮੰਮੀ, ਉਹ ਵੀ ਬੜੀ ਚਲਾਕ ਆ, ਮੈਨੂੰ ਤੇ ਲੱਗਦਾ ਉਹਨੇ ਇਹਨਾਂ ਨੂੰ ਫੋਨ ਕਰਕੇ ਸੱਦਿਆ ਵੀ ਕੁੜੀ ਨੂੰ ਮਿਲਾ ਜਾ ਆਣ ਕੇ, ਤੇ ਭਾਵੇਂ ਕੁੜੀ ਨੂੰ ਉੱਥੇ ਛੱਡਣ ਚਲ ਗਿਆ ਹੋਏ।
ਛੱਡ ਆਵੇ, ਢੱਠੇ ਖੂਹ ਚ ਪਵੇ ਇਹਦੀ ਕੁੜੀ ਤੇ ਨਾਲੇ ਪਵੇ ਕਾਲੀ, ਠੀਕ ਵਾ ਨਾ? ਮੈਨੂੰ ਨੀ ਚਾਹੀਦੀ ਉਹ, ਮੈਂ ਤਾਂ ਸ਼ਕਲ ਵੇਖਣਾ ਪਸੰਦ ਨਹੀਂ ਕਰਦੀ ਉਹਦੀ। ਮੈਂ ਤਾਂ ਸ਼ੁਕਰ ਕੀਤਾ ਘਰੋਂ ਨਿਕਲੀ ਆ ਬਲਾ ਕਿਤੇ।
ਮੰਮੀ, ਉਹ ਹੁਣ ਤੁਹਾਡੇ ਹੱਥਾਂ ਚੋਂ ਨਿਕਲ ਗਿਆ ਏ, ਹੁਣ ਉਹ ਕਾਲੋ ਦੇ ਪੋਟਿਆਂ ਤੇ ਚੜ ਗਿਆ ਵਾ।
ਕੋਈ ਗੱਲ ਨਹੀਂ, ਚੜਿਆ ਵਾ ਨਾ ਪੋਟਿਆਂ ਤੇ, ਤੇ ਲਾਉਣਾ ਵੀ ਆਉਂਦਾ ਵਾ ਮੈਨੂੰ ਚੰਗੀ ਤਰ੍ਹਾਂ, ਠੀਕ ਆ ਨਾ? ਘਰ ਤੇ ਆ ਲੈਂਦੇ ਨੇ ਜਰਾ ਕੁ, ਵੇਖੀ ਤੇ ਬੋਦੇ ਜੇ ਕਿੱਦਾਂ ਘਮਾਉਣੀ ਆ ਮੈਂ।
ਕਿੰਨਾ ਝੂਠ ਬੋਲਦਾ ਸੀ ਵੀ ਮੈਂ ਬਾਜ਼ਾਰ ਬੈਗ ਲੈਣ ਚੱਲਾ ਵਾਂ ਕੁੜੀ ਦਾ।
ਚੱਲਿਆ ਬੈਗ ਲੈਣੇ, ਕੋਈ ਨੀ ਮਾਂ ਨਾਲ ਝੂਠ ਬੋਲ ਕੇ ਆਏ ਤੇ ਚੱਲ ਗਿਆ ਵਾ ਨਾ, ਪਛਤਾਊਗਾ ਵੇਲੇ ਨੂੰ ਹੈ। ਕਾਲੀ ਦੇ ਮਗਰ ਲੱਗਾ, ਕਾਲੀ ਨੇ ਕੀ ਦੇਣਾ ਵਾ? ਉੱਥੇ ਕੀ ਆ, ਉਹ ਤੇ ਆਪ ਰੋਂਦੇ ਹੋਣੇ ਵੀ ਇਹ ਕਿੱਥੋਂ ਆਣ ਕੇ ਬਹਿ ਗਈ ਆ, ਤੇ ਦੋਹਤੀ ਦੀਆਂ ਫੀਸਾਂ ਕਿੱਥੋਂ ਦੇਣੀਆਂ ਉਹਨਾਂ ਨੇ? ਸੱਦ ਤੇ ਲਿਆ ਨਾ ਮੇਰੇ ਚਾਅ ਦੇ ਨਾਲ।
ਆਹੋ ਨਾਲੇ ਖਵਾਉਣਗੇ ਤੇ ਨਾਲੇ ਪਤਾ ਲੱਗੂਗਾ।
ਵੇਖੀ ਬਦਰੰਗ ਲਫਾਫੇ ਵਾਂਗ ਆਉਣਾ ਪਿਓ ਧੀ ਨੇ ਵਾਪਸ। ਉੱਥੇ ਕਿੱਥੇ ਰਹਿਣਾ ਵਾ? ਉੱਥੇ ਕੀ ਖਾਣਾ ਵਾ? ਉੱਥੇ ਤੇ ਚਾਹ ਵੀ ਨੀ ਸਵਾਦ ਨਾਲ ਮਿਲਣੀ ਇਹਨੂੰ, ਜਿਹੜੀ ਪੀਲੇ ਸਵਾਦ ਨਾਲ।
ਵੇਖਾਂ ਕਿੱਦਾਂ ਦੇ ਆ ਨਾ ਕਾਵਾਂ ਰੌਲੀ ਪਾਉਣ। ਜੇ ਉਹ ਇੱਥੇ ਹੀ ਤਾਂ ਵੀ ਨਹੀਂ ਉਹਨੂੰ ਟਿਕਣ ਦਿੰਦੀ, ਤੇ ਜੇ ਹੁਣ ਉਹ ਉੱਥੇ ਚਲ ਗਈ ਆ ਤਾਂ ਵੀ ਉਹਦੇ ਪੇਸ਼ ਹੀ ਪਈਆਂ ਰਹਿੰਦੀਆਂ ਨੇ। ਇਹਨਾਂ ਦਾ ਕੋਈ ਹਾਲ ਨਹੀਂ ਆ। ਕੰਮ ਕਰਨ ਨੂੰ ਕਹੋ ਨਾ ਤੇ ਨਾਲ ਹੀ ਇਹਨਾਂ ਨੂੰ ਮੌਤ ਪੈ ਜਾਂਦੀ ਹੈ, ਤੇ ਲੜਨ ਨੂੰ ਭਾਵੇਂ ਸਾਰੀ ਦਿਹਾੜੀ ਬਿਠਾ ਛੱਡੋ, ਲੜਦੀਆਂ ਰਹਿਣਗੀਆਂ, ਫਿਰ ਨਹੀਂ ਥੱਕਦੀਆਂ ਇਹ।
ਆਹੋ ਮੰਮੀ, ਜਦੋਂ ਆਉਂਦਾ ਨਾ ਇਹਦੀ ਚੰਗੀ ਨੇਰੀ ਲਿਆਇਓ ਤੁਸੀਂ, ਫੇਰ ਉਹਨੂੰ ਪਤਾ ਲੱਗੂਗਾ।
ਮੇਰੀ ਮੈਂ ਕਿਹਾ ਆ ਤੇ ਲੈਣ ਦੇ, ਵੇਖੀ ਸੀ ਤਾਂ ਬਣਾਉਣੀ ਕੀ ਆ ਮੈਂ। ਆਇਆ ਵੱਡਾ ਚਲਾਕ ਹੈ, ਮੈਨੂੰ ਦੱਸਣ ਤੋਂ ਬਿਨਾਂ ਚੱਲ ਜੂਗਾ ਘਰੋਂ ਭਲਾ। ਚੱਲ ਚੁੱਕ ਲਾ ਹੁਣ ਭਾਂਡੇ ਭੁੰਡੇ, ਤੂੰ ਜਿਹੜਾ ਕੰਮ ਕਰਨ ਡਈ ਕਰ ਲਾ।
ਚਲ ਠੀਕ ਹੈ ਮੰਮੀ।
ਤੇ ਮੇਰੀ ਗੱਲ ਸੁਣ, ਜਾ ਕੇ ਮਾਂਜਣ ਨਾ ਡੈ ਪਈ, ਠੰਡ ਬੜੀ ਆ, ਐਵੇਂ ਠੰਡ ਨਾ ਲਵਾ ਲਈ।
ਮੰਮੀ, ਮੈਂ ਕਾਹਤੋਂ ਮਾਂਜਣਾ, ਆਪੇ ਉਹ ਮਾਂਜੂਗੀ।
ਇਹ ਬੈਠੀ ਕਿੱਥੇ ਆ ਹੈ?
ਉਹ ਵੇਖੋ ਡਰਾਇੰਗ ਰੂਮ 'ਚ ਬੈਠੀ।
ਨੁੱਕਰਾਂ 'ਚ ਵੜ ਵੜ ਕੇ ਤੇ ਬਹਿ ਰਹਿੰਦੀ ਆ। ਇਹਦਾ ਕਿਹੜਾ ਜੀ ਕਰਦਾ ਕੰਮ ਕਰਨ ਨੂੰ? ਸਾਰਾ ਟੱਬਰ ਹੀ ਬਸ ਨਿਕੰਮਾ ਵਾ। ਵੇਖਾਂ ਕਿੱਦਾਂ ਮਹਾਰਾਣੀ ਬੈਠੀ ਕਸ਼ਾਂ 'ਚ ਬਾਹਾਂ ਲੈ ਕੇ ਹੈ, ਜਿੱਦਾਂ ਡੋਲੇ 'ਚ ਕੱਢੀ ਹੁੰਦੀ ਆ। ਨੀ ਕੰਮ ਕਾਰ ਹੈ ਨੀ ਤੈਨੂੰ ਕੋਈ?
ਕੋਈ ਕਸਰ ਰਹਿ ਗਈ ਹੋਣੀ ਆ ਨਾ ਤੇ ਹੁਣ ਮੇਰੇ ਨਾਲ ਆ ਗਏ ਉਹ ਲੜਨ ਵਾਸਤੇ।
ਅੱਛਾ, ਤੇਰੇ ਕਹਿਣ ਦਾ ਕੀ ਮਤਲਬ ਆ? ਮੈਂ ਲੜਾਕੀ ਆ?
ਤੇ ਹੋਰ ਕੀ ਹੈ? ਪਹਿਲਾਂ ਤੁਸੀਂ ਮਾਵਾਂ ਧੀਆਂ ਨੇ ਇੱਥੇ ਕਿੰਨੀ ਕਾਵਾਂ ਰੌਲੀ ਪਾਈ ਹੈ ਤੇ ਹੁਣ ਮੇਰੇ ਦੁਆਲੇ ਹੋ ਗਏ ਹੋ ਆਣ ਕੇ। ਕੋਈ ਹੋਰ ਕੰਮ ਵੀ ਹੈਗਾ ਤੁਹਾਨੂੰ ਕਿ ਬਸ ਇਹੋ ਹੀ ਆ?
ਵੇਖਾਂ ਬੋਲਣ ਦੀ ਕਿੰਨੀ ਅਕਲ ਵਾ। ਹੈ, ਕਾਵਾਂ ਵਾਲੀ ਕਿਹਨੂੰ ਕਹੀਦਾ ਵਾ? ਨੀ ਕੌਣ ਆ ਮੈਂ ਗਾੜੀ? ਮੈਂ ਸੱਸ ਵਾਂ ਤੇਰੀ ਸੱਸ, ਠੀਕ ਆ ਨਾ? ਥੋੜਾ ਜਿਹਾ ਹਿਸਾਬ ਨਾਲ ਬੋਲਿਆ ਕਰ ਮੇਰੇ ਨਾਲ।
ਸੱਸ ਤੇ ਸੱਸ ਬਣ ਕੇ ਰਹੋ ਨਾ, ਪਖੰਡ ਤੇ ਤੁਸੀਂ ਇੰਨੇ ਕਰਦੇ ਹੋ।
ਅੱਛਾ, ਮੈਂ ਪਖੰਡ ਕਰਦੀ ਆ ਤੇ ਤੂੰ ਕੀ ਕਰਦੀ ਆ? ਇੱਥੇ ਕੀ ਕਰਦੀ ਬੈਠੀ ਹੈ?
ਤੇ ਹੁਣ ਮੈਂ ਬਵਾਂ ਵੀ ਨਾ, ਬਾਹਰ ਭੁੜਕਦੀ ਫਿਰਾਂ?
ਜਿੱਦਾਂ ਸੱਜ ਵਿਆਹੀ ਆਈ ਹੁੰਦੀ ਆ, ਹੈ ਕਿਤੇ ਟੌਰ ਨਾਲ ਬੈਠੀ ਬੁੱਕਲ ਮਾਰ ਕੇ। ਕੰਮ ਕਰ ਹੈ ਨਹੀਂ ਕੋਈ ਤੈਨੂੰ?
ਕਰ ਲਿਆ ਮੈਂ ਸਾਰਾ ਕੰਮ, ਵਿਹਲੀ ਆ ਹੁਣ। ਜੇ ਕਹਿੰਦੇ ਹੋ ਤੇ ਲੜ ਲੈਨੀ ਮੈਂ ਵੀ ਤੁਹਾਡੇ ਵਾਂਗੂ।
ਸਵਾਹ ਤੇ ਖੇ
ਦੱਸ ਦੋ ਮੈਨੂੰ ਕੋਈ ਹੈਗਾ ਲੜਨ ਵਾਲਾ ਤੇ।
ਤੇ ਲੜ ਲਾ, ਲੜ ਲਾ, ਅੱਗੇ ਕਿਹੜੀ ਤੇਰੀ ਜ਼ੁਬਾਨ ਨਿੱਕੀ ਆ, ਬਥੇਰੀ ਲੰਮੀ ਆ।
ਹਾਂ, ਮੈਂ ਇਕੱਲੀ ਨਹੀਂ ਟੌਰ ਕੱਢਦੀ, ਤੁਸੀਂ ਵੀ ਕੱਢਦੀਆਂ ਹੋ।
ਕੱਢਦੀਆਂ ਟੌਰ, ਸਾਡਾ ਕਿਹੜਾ ਜਰਿਆ ਜਾਂਦਾ ਤੇਰੇ ਕੋਲ।
ਤੇ ਮੈਂ ਤੁਹਾਨੂੰ ਤੇ ਕੁਛ ਕਹਿੰਦੀ ਨਹੀਂ ਆ, ਲੜਨ ਤੇ ਤੁਸੀਂ ਆਉਂਦੇ ਹੋ। ਮੈਂ ਚੰਗੀ ਭਲੀ ਬੈਠੀ ਆ ਚੁੱਪ ਕਰਕੇ, ਉਧਰੋਂ ਛੱਡ ਕੇ ਤੇ ਦਵਾ ਦਵ ਹੁਣ ਮੇਰੇ ਵੱਲ ਭੱਜੇ ਆ ਗਏ ਹੋ ਵੀ ਇਹ ਰਹਿ ਗਈ ਆ ਤੇ ਮੈਂ ਇਹਦੇ ਨਾਲ ਵੀ ਸਿਰ ਖਪਾ ਲਾਂ।
ਨੀ ਮੈਨੂੰ ਇੱਕ ਗੱਲ ਦੱਸ,
ਪਤਾ ਨਹੀਂ ਤੁਹਾਡਾ ਕਾਹਦਾ ਸਿਰ ਆ, ਕਿਤੇ ਪੀੜ ਨਹੀਂ ਹੁੰਦਾ?
ਤੂੰ ਚਾਹੁੰਦੀ ਮੇਰਾ ਸਿਰ ਪੀੜ ਹੋਵੇ? ਹੈ
ਹੋਏ ਤੇ ਸ਼ਾਇਦ ਘੜੀ ਤੁਸੀਂ ਆਰਾਮ ਕਰ ਲਓ। ਹਾਂ,
ਵੇਖਾਂ ਕਾਲੀ ਜ਼ੁਬਾਨ, ਇਹਦਾ ਤਾਂ ਇਰਾਦਾ ਵੀ ਮਰ ਮੁੱਕ ਜਾਵੇ ਤੇ ਮੈਂ ਰਾਜ ਕਰਾਂ ਇਹ ਘਰ ਤੇ। ਤੇ ਤੇਰੇ ਸੁਪਨੇ ਨੀ ਪੂਰੇ ਹੋਣ ਦੇਣੇ ਮੈਂ।
ਇਹੋ ਜਿਹਾ ਸਾਡਾ ਕੋਈ ਇਰਾਦਾ ਨਹੀਂ ਹੈਗਾ।
ਤੇਰੇ ਸਾਰੇ ਇਰਾਦੇ ਆ ਨਕੰਮੀਏ, ਕੰਮ ਕਰ ਲੈ ਕੋਈ।
ਕੀ ਕਰਾਂ ਦੱਸੋ ਮੈਨੂੰ?
ਉੱਠ ਕੇ ਭਾਂਡੇ ਮਾਂਜ, ਕੁੜੀ ਦਾ ਵਿਆਹ ਦਿੱਤਾ ਵਾ, ਉਹਦੇ ਵੀ ਪਾਣੀ 'ਚ ਹੱਥ ਪਾਉਣੇ, ਬਿਮਾਰ ਨਹੀਂ ਕਰਨੀ ਆਪਣੀ ਧੀ ਮੈਂ।
ਉਹਨਾਂ ਕੋਲ ਜ਼ੁਬਾਨ ਤੇ ਬੜੀ ਚੱਲਦੀ ਆ, ਹੱਥ ਵੀ ਚਲਾ ਲਿਆ ਕਰ। ਅੱਗੇ ਜਾ ਕੇ ਕੀ ਕਰਨਾ ਉਹਨੇ ਮੁੜ ਕੇ ਉੱਥੇ ਆਣ ਕੇ ਤੇ ਮੇਰੇ ਦੁਆਲੇ ਹੋ ਕੇ ਮੁੜ ਕੇ ਉਹਨਾਂ ਨੂੰ ਵੀ ਫੋਨ ਕਰਕੇ ਕਿਹਾ ਕਰਿਓ ਠੰਡ ਬੜੀ, ਮੇਰੀ ਕੁੜੀ ਨੇ ਕੁਛ ਕਰਨਾ ਨਹੀਂ ਆ, ਫਿਰ ਗਰਮੀ ਬੜੀ ਹੋਣੀ ਨੇ ਕੁਝ ਕਰਨਾ। ਮੈਨੂੰ ਜੋ ਆਣ ਕੇ ਸੁਣਾ ਦੇਂਦੇ ਹੋ ਤੇ ਆਪ ਕਰ ਲੈਣਾ ਸੀ ਤੇ ਜਾਂ ਉਹਨੂੰ ਡਾਉਣਾ ਸੀ ਜਿੰਨਾ ਦੇ ਹੋਈ ਨੀਆਂ ਗੱਲਾਂ ਕਰਨ।
ਆ ਤੇਰੀ ਜ਼ੁਬਾਨ ਖਿੱਚ ਦੇਣੀ ਮੈਂ, ਕੋਈ ਲੋੜ ਤਾਂ ਵੱਧ ਹੀ ਚੱਲਦੀ ਆ। ਤੇਰੇ ਮੂੰਹ ਵੱਲ ਵੇਖਣ ਡਈ ਆ ਜੇ ਮੈਂ, ਤੇ ਜਿੱਦਣ ਹੱਥ ਚੱਲ ਗਿਆ ਨਾ ਮੇਰਾ, ਫਿਰ ਪਛਤਾਏਂਗੀ ਵੇਲੇ ਨੂੰ।
ਉਹ ਤੇ ਗੱਲ ਤੁਸੀਂ ਸੁਣੀ ਹੋਣੀ ਆ, ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜਦਾ ਵਾ। ਜਿੱਦਾਂ ਦੇ ਕੰਮ ਤੁਸੀਂ ਕਰਦੇ ਹੋ ਨਾ, ਫਿਰ ਮੈਂ ਵੀ ਉਦਾਂ ਦੀ ਕਰਦੀ ਆ। ਨਾਲੇ ਤੁਸੀਂ ਸੂਤਰ ਵੀ ਇੰਝ ਹੀ ਆਉਂਦੇ ਹੋ। ਉਹ ਦੀਦੀ ਤੁਹਾਨੂੰ ਕੁਝ ਕਹਿੰਦੇ ਨਹੀਂ ਸੀ ਨਾ, ਤੇ ਤੁਸੀਂ ਜ਼ਿਆਦਾ ਸਿਰ ਤੇ ਚੜ ਗਏ ਹੋ ਤੇ ਮੇਰੇ ਨਾਲ ਉਹ ਕੰਮ ਨਹੀਂ ਬਣਨੇ।
ਵੱਡੀ ਹੇਜਲੀ, ਬਹੁਤੀ ਹੇਜਲੀ ਨਾ ਬਣ ਤੂੰ ਕਾਲੀ ਦੀ, ਠੀਕ ਆ ਨਾ? ਉਹ ਗਈ ਆ ਨਾ ਇੱਥੋਂ ਤੇ ਤੇਰੀ ਵੀ ਛੁੱਟੀ ਕਰ ਦੂੰਗੀ ਬਹੁਤੀ ਗੱਲ ਕੀਤੀ ਤੇ।
ਆਹੋ। ਇਹ ਨਾ ਹੋਏ ਤੁਹਾਡੀ ਛੁੱਟੀ ਕਰਨਾ ਇੱਥੋਂ ਮੈਂ ਸਾਰਿਆਂ ਦੀ।
ਵੇਖਾਂ ਆ, ਜਾ ਜਾ ਮੂੰਹ ਧੋ ਜਾ ਕੇ ਕਿਤੇ ਆਪਣਾ, ਜਾਂ ਕੰਮ ਕਰ ਉੱਠ ਕੇ, ਗੱਲਾਂ ਨਾ ਬਹੁਤੀਆਂ ਮਾਰ ਮੇਰੇ ਨਾਲ।
ਉਹੀ ਹੈ ਜਿਹੜੀ ਚੱਲ ਗਈ ਚੁੱਪ ਕਰਕੇ। ਮੈਂ ਨੀ ਜੇ ਇੱਥੋਂ ਉੱਠਣਾ, ਇੱਥੇ ਬੈਠੀ ਰਹਿਣਾ ਜੇ। ਮੈਂ ਆਪਣੇ ਵੰਡ ਦੇ ਸਾਰੇ ਕੰਮ ਕਰ ਲਿਆ, ਜੋ ਕੁਝ ਕਰਨਾ ਵਾ ਕਰ ਲੋ, ਨਹੀਂ ਕਰਨਾ ਤੇ ਨਾ ਕਰੋ, ਮੇਰੇ ਨਾਲ ਸਿਰ ਨਾ ਖਪਾਓ ਆਣ ਕੇ।
ਕੋਈ ਗੱਲ ਨਹੀਂ, ਦੱਸਣੀ ਆ ਪਿੰਦਰ ਨੂੰ ਮੈਂ, ਠੀਕ ਆ ਨਾ?
ਐਵੇਂ ਸਿਰ ਪੀੜ ਲਾਉਂਦੇ ਮੇਰੇ। ਜਾਓ ਦੱਸ ਦੋ ਜਿਹਨੂੰ ਜਿਹਨੂੰ ਮਰਜ਼ੀ ਦੱਸੋ, ਜਾਓ ਲਿਆਓ ਜਿਹਨੂੰ ਲਿਆਉਣਾ ਵਾ।
ਕਰਾਉਣੀ ਆ ਤੇਰਾ ਇਲਾਜ ਜਿਹੜੀ ਤੂੰ ਭੂਏ ਚੜੀ ਆ।
ਆਹੋ, ਕਿੱਡੇ ਸਿਰ ਤੇ ਚੜੀਆਂ ਨੇ, ਨਾ ਕਿਸੇ ਨੂੰ ਇੱਥੇ ਟਿਕਣ ਦਿੰਦੇ ਨਾ ਉੱਥੇ। ਪਤਾ ਨਹੀਂ ਕੀ ਹੋ ਗਿਆ ਇਹਨਾਂ ਦਾ, ਦਿਮਾਗ ਖਰਾਬ ਹੋ ਗਏ ਨੇ।
ਵੇਖਾਂ ਕਿੱਦਾਂ ਜ਼ਬਾਨਾਂ ਚਲਾਉਂਦੀ ਆ, ਹੈ? ਕੋਈ ਸ਼ਰਮ ਨੀ ਗੀ ਕਿ ਮੇਰੀ ਸੱਸ ਵਾ, ਮੈਂ ਕਿੱਦਾਂ ਬੋਲਣਾ ਵਾ। ਜੇ ਤਾਂ ਹੀ ਪਤਾ ਹੁੰਦਾ ਜਵਾਬ ਘੜ ਘੜ ਰੱਖੇ ਹੁੰਦੇ ਇਹਨੇ। ਕੋਈ ਗੱਲ ਨਹੀਂ, ਦੱਸਣੀ ਆ ਨਾ ਆਪਣੇ ਮੁੰਡੇ ਨੂੰ, ਪਾਸੇ ਸਿਖਾਉਣੀ ਇਹਦੇ ਚੱਜ ਨਾਲ ਮੈਂ, ਜਿਹੜੀ ਇਹਦੀ ਜ਼ਬਾਨ ਚੱਲਦੀ ਆ।
ਹਾਏ ਹਾਏ, ਕਿੱਥੇ ਚਲ ਗਿਆ ਮੁੰਡਾ? ਵੇ ਪਿੰਦਰ, ਪਿੰਦਰ, ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਵਾ। ਬਾਹਰ ਵੇਖਾਂ ਭਲਾ।
ਇਹਨੇ ਪਤਾ ਨਹੀਂ ਕਦੋਂ ਆਉਣਾ ਈ। ਮੈਨੂੰ ਤਿਆਰ ਕਰਕੇ ਤੇ ਖਿਲਾਰ ਛੜਿਆ ਇੱਥੇ।
ਹਾਏ ਹਾਏ, ਵੇ ਤੂੰ ਇੱਥੇ ਖਲੋਤਾ ਵਾ ਤੇ ਮੈਂ ਤੈਨੂੰ ਸਾਰੇ ਘਰ ਚ ਲੱਭਦੀ ਆਈ ਆ।
ਉਹ ਮੰਮੀ, ਗਵਾਚ ਗਿਆ ਦੱਸੋ।
ਤੇ ਤੂੰ ਕਿੱਧਰ ਤਿਆਰ ਬਿਆਰ ਹੋਇਆ ਵਾ?
ਉਹ ਇੱਥੇ ਚੱਲੇ ਸ਼ਹਿਰ ਤੱਕ ਯਾਰਾਗਾ।
ਸ਼ਹਿਰ ਤੱਕ ਬਾਅਦ ਚ ਜਾਈ, ਪਹਿਲਾਂ ਮੇਰੀ ਗੱਲ ਸੁਣ ਲੈ। ਆ ਜਿਹੜੀ ਤੇਰੇ ਵਾਲੀ ਆ ਨਾ, ਐਡੀ ਲੰਮੀ ਜ਼ੁਬਾਨ ਹੋ ਗਈ ਆ ਉਹਦੀ, ਵੇ ਬੋਲਣ ਲੱਗੀ ਵੇਂਦੀ ਕੁਛ ਨਹੀਂ ਹੈ। ਇੰਨੀ ਮੇਰੀ ਬੇਇੱਜ਼ਤੀ ਕੀਤੀ ਮੁੰਡਾ, ਜਿਹੜੀ ਕਰਨ ਵਾਲੀ ਨਾ ਹੋਵੇ। ਪਤਾ ਕਿੰਨਾ ਬੋਲੀ ਆ ਮੈਨੂੰ?
ਮੰਮੀ, ਐ ਪਖੰਡ ਜੇ ਨਾ ਕਰੋ।
ਵੇ ਪਖੰਡ ਵਾ।
ਗੱਲ ਕੀ ਹੈ? ਸਿੱਧਾ ਸਿੱਧਾ ਦੱਸੋ, ਹੋਇਆ ਕੀ ਹੈ?
ਵੇ ਉਹ ਤੇ ਕਾਲੀ ਜਿਹੜੀ ਸੀ ਨਾ, ਉਹ ਮੇਰੀਆਂ ਗੱਲਾਂ ਸੁਣ ਲੈਂਦੀ ਸੀ, ਤੇ ਜਿਹੜੀ ਗੋਰੇ ਰੰਗ ਵਾਲੀ ਆ ਨਾ, ਉਹ ਜ਼ੁਬਾਨ ਕੱਢਦੀ ਏਡੀ ਲੰਮੀ। ਮੈਨੂੰ ਪਤਾ ਕੀ ਆਂਦੀ ਆ? ਇਹ ਤੁਹਾਨੂੰ ਮੈਂ ਘਰੋਂ ਬਾਹਰ ਕੱਢ ਦੇਣਾ ਵਾ, ਹੈ ਤੁਹਾਡੇ ਕਿਤੇ ਸਿਰ ਪੀੜ ਨਹੀਂ ਹੁੰਦੀ? ਵੇ ਹੁਣ ਮੇਰਾ ਸਿਰ ਪੀੜ ਹੋਊ, ਮੈਂ ਮਰੂੰਗੀ ਤੇ ਫੇਰ ਨੀ ਠੰਡ ਪੈਣੀ ਆ।
ਉਹ ਮੰਮੀ, ਕਿਤੇ ਨਹੀਂ ਕੱਢਦੀ ਤੁਹਾਨੂੰ।
ਕੱਢਦੀ ਕਿਉਂ ਨਹੀਂ?
ਆਹੋ।
ਜਿਹੜੀਆਂ ਜ਼ੁਬਾਨਾਂ ਚਲਾਉਣ ਡਈ ਆ, ਕੱਢਣ ਤੱਕ ਵੀ ਆ ਜਾਣੀ ਆ, ਵੇਖ ਲਈ।
ਤੁਸੀਂ ਗੱਲ ਕੋਈ ਨਾ ਕੋਈ ਕੀਤੀ ਹੋਣੀ ਏ, ਉਹ ਅੱਗੋਂ ਡੈਪੀ ਹੋਣੀ ਏ।
ਅੱਛਾ, ਮੈਂ ਗੱਲਾਂ ਕਰਨੀ ਸਾਰਿਆਂ ਨੂੰ, ਮੈਨੂੰ ਨਹੀਂ ਕੋਈ ਕਰਦਾ ਹਨਾ।
ਮੰਮੀ, ਮੇਰੀ ਸੁਣੋ ਗੱਲ, ਮੈਨੂੰ ਪਤਾ ਨਵਦੀਪ ਦਾ ਕਿੱਦਾਂ ਦੀ ਏ।
ਵੇ ਜਾ ਦਫਾ ਹੋ, ਤੂੰ ਵੀ ਬੁੱਢੀ ਦੇ ਪਿੱਛੇ ਲੱਗ ਗਿਆ ਵਾ। ਵੱਡਾ ਤੇ ਲੱਗਾ ਹੀ ਲੱਗਾ ਸੀ ਤੇ ਤੇਰਾ ਵੀ ਬੇੜਾ ਗਰਕ ਗਿਆ ਮਗਰੇ ਹੀ ਹੈ। ਆਹੋ ਜੋਗਾ ਨਹੀਂ ਤੂੰ ਸੱਚੀ।
ਮੰਮੀ, ਤੁਸੀਂ ਆਂਦੇ ਹੋ ਵੀ ਮੇਰੀਆਂ ਮੰਨੀ ਜਾਓ ਤੇ ਇਹਨਾਂ ਨੂੰ ਕੱਢੀ ਜਾਓ ਘਰੋਂ, ਹਨਾ? ਫੇਰ ਤੁਸੀਂ ਬੜੇ ਖੁਸ਼ ਹੋ। ਉਹ ਕੁੜੀ ਦਾ ਕੱਲ ਨੂੰ ਵਿਆਹ ਹੋ ਜਾਣਾ, ਮੁੜ ਕੇ ਤੁਹਾਨੂੰ ਇਹਨਾਂ ਹੀ ਸਾਂਭਣਾ।
ਬੜਾ ਸਾਹਮਣਾ ਵਾ।
ਵੇਖਾਂਗੇ ਨਾ ਭਲਾ ਕਿੰਨਾ ਕੁ ਤੁਹਾਨੂੰ ਖੜਦੀ ਮੁੜ ਕੇ।
ਜਿਹੜੀ ਨਹੁੰ ਕਹਿਣ ਡਈ ਆ ਵੀ ਤੇਰੇ ਸਿਰ ਪੀੜ ਹੋਵੇ ਤੇ ਤੂੰ ਪਵੇ ਮੰਜੀ ਤੇ, ਉਹਨੇ ਸਾਂਭਣਾ ਮੈਨੂੰ?
ਆਹੋ।
ਮੈਨੂੰ ਸਾਰਾ ਪਤਾ ਵਾ, ਮੈਨੂੰ ਕਿਸੇ ਨੇ ਨਹੀਂ ਸਾਂਭਣਾ, ਠੀਕ ਆ ਨਾ?
ਹੋਰ ਸੁਣਾਓ ਲੋਕਾਂ ਨੂੰ, ਆਉਂਦੇ ਜਾਂਦੇ ਵੇਖਣਗੇ ਵੀ ਚੰਗਾ ਤਮਾਸ਼ਾ ਲਾਇਆ ਸੜਕ ਤੇ।
ਲੋਕਾਂ ਨੂੰ ਸੁਣਾਓ। ਤੇ ਕੀ ਕਰਾਂ ਫਿਰ ਮੈਂ, ਹੈ? ਤੂੰ ਤੇ ਇੰਨੇ ਜੋਗਾ ਹੈ ਹੀ ਨਹੀਂ, ਖੱਟਾ ਤੇਰੇ ਵੱਲ ਆਈ, ਮੇਰਾ ਪੁੱਤ ਵਾ ਤੇ ਜਾ ਕੇ ਉਹਨੂੰ ਪੁੱਛੂਗਾ, ਹੈ?
ਮੰਮੀ, ਉਹ ਕਰ ਲੈਣਾ ਗੱਲ।
ਕਰ ਲੈਣਾ ਗੱਲ ਮੈਂ।
ਕਿਤੇ ਨੀ ਤੁਹਾਨੂੰ ਕੁਝ ਕਹਿੰਦੀ। ਜਾਂ ਤੁਸੀਂ ਆਰਾਮ ਕਰੋ ਜਾ ਕੇ।
ਤੈਨੂੰ ਮੇਰੇ ਰਾਮ ਦੀ ਬੜੀ ਪਰਵਾਹ ਵਾ, ਹਨਾ?
ਆ ਲੋਕੀ ਵੇਂਦੇ ਹੋਣੇ, ਕਹਿੰਦੇ ਨੇ ਚੰਗਾ ਡੇ ਨੇ। ਆਹੋ।
ਵੇਂਦੇ ਰਹਿਣ, ਲੋਕਾਂ ਨੂੰ ਨੀ ਪਤਾ? ਲੋਕਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਕਿੱਡੀਆਂ ਕੁ ਚੰਗੀਆਂ ਨਹੁੰਆਂ ਆਈਆਂ ਇਹਦੀਆਂ।
ਜਾਓ ਤੁਸੀਂ ਘਰ ਤੇ ਮੈਂ ਆਣ ਕੇ ਕਰਾਂਗਾ ਗੱਲ। ਮੈਂ ਮਾੜਾ ਸ਼ਹਿਰੋਂ।
ਆਣ ਕੇ ਤੇ ਪੁੱਛ ਚੱਜ ਨਾਲ, ਪਾਸੇ ਸੇਕ ਉਹਦੇ ਚੰਗੀ ਤਰ੍ਹਾਂ।
ਉਹ ਚਲੋ ਵੇਖ ਲੈਣਾ ਭਲਾ ਕੀ ਹੋਇਆ।
ਵੇਖ ਲੈਣਾ ਵਾ ਤੂੰ।
ਐ ਮੰਮੀ, ਇਦਾਂ ਲੜੀਦਾ ਨਹੀਂ ਹੁੰਦਾ, ਨੂੰਹਾਂ ਨਾਲ ਸਗੋਂ ਬਣਾ ਕੇ ਰੱਖਿਆ ਕਰੋ।
ਤੂੰ ਨਾ ਬਣਾ ਕੇ ਤੇ ਰੱਖੂੰਗੀ, ਪਰ ਜੇ ਅਗਲੀ ਚੰਗੀ ਹੋਊ ਤੇ ਫੇਰ ਹੀ ਆ ਨਾ। ਮੈਂ ਥੋੜਾ ਕਰਦੀ ਸੀ ਇਹਦੇ ਨਾਲ? ਮੈਂ ਤੇ ਇਹਦੇ ਨਾਲ ਇੰਨਾ ਕਰਦੀ ਹੁੰਦੀ ਸੀਗੀ।
ਜਦੋਂ ਮੈਂ ਤੁਹਾਨੂੰ ਆਨਾ ਹੁੰਦਾ ਹਾਂ ਤੇ ਮੰਮੀ ਇਹਨੂੰ ਜ਼ਿਆਦਾ ਭੂਏ ਨਾ ਚੜਾਓ, ਉਦੋਂ ਦੀ ਕਹਿੰਦੀ ਨਾ, ਇਹ ਜੀ ਇਹ ਮੇਰੀ ਨੂੰਹ ਬੜੀ ਸੋਹਣੀ ਏ।
ਤੇ ਸੋਹਣੀ ਸੀਗੀ, ਇਸੇ ਕਰਕੇ ਤੇ ਮੈਂ ਤਾਂ ਪਾਣੀ ਭਰਦੀ ਸੀਗੀ, ਪਰ ਇਹਨੂੰ ਤੇ ਸ਼ਰਮ ਹੀ ਨਹੀਂ ਆਈ ਬੋਲਣ ਲੱਗੀ ਨੂੰ। ਇੰਨਾ ਤੇ ਵੇਂਦੀ ਮੇਰੀ ਸੱਸ ਮੇਰੇ ਨਾਲ ਇੰਨਾ ਕਰਦੀ ਰਹੀ ਆ। ਹੁਣ ਨਾ ਚੱਜ ਨਾਲ ਜਰਾ ਕੁ ਮੁੱਤ ਦਵੀਂ ਇਹਨੂੰ, ਤੈਨੂੰ ਦੱਸਿਆ ਹੀ ਮੈਂ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਨਵਦੀਪ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਕੀ ਕਹਿਣ ਡਈ ਹੈ ਮੰਮੀ ਨੂੰ?
ਮੈਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਹੈਗਾ।
ਇਹ ਤੁਹਾਨੂੰ ਘਰੋਂ ਕੱਢ ਦੇਣਾ।
ਥੋੜਾ ਜਿਹਾ ਨਾ ਹਿਸਾਬ ਨਾਲ ਬੋਲੀਦਾ ਹੁੰਦਾ।
ਯਾਰ ਮੈਨੂੰ ਲੱਗਦਾ ਉਹਨਾਂ ਨੂੰ ਕੋਈ ਰੋਟੀ ਨਹੀਂ ਪਚਦੀ ਹੈਗੀ, ਜਿੰਨਾ ਚਿਰ ਸਾਰਿਆਂ ਨਾਲ ਇੱਕ ਆਡਾ ਨਾ ਲੈ ਲੈਣ। ਪਹਿਲਾਂ ਅਮਨ ਤੇ ਉਹਦੀਆਂ ਹੀ ਬਾਹਰ ਬੋਲਣ, ਫਿਰ ਮੇਰੇ ਆਣ ਕੇ ਦਿਵਾਲੇ ਹੋ ਗਏ ਆ। ਤੇ ਫਿਰ ਜਿੱਦਾਂ ਦਾ ਪਿੰਦਰ ਬੋਲਣਗੇ ਗਾੜੀ ਉਹ ਸੁਣਨਾ ਤੇ ਉਦਾਂ ਦਾ ਹੀ ਆ।
ਉਹ ਤੇਰੀ ਸੱਸ ਹੈ, ਥੋੜਾ ਹਿਸਾਬ ਨਾਲ ਰਿਹਾ ਕਰ।
ਪਿੰਦਰ ਐਵੇਂ ਬੋਲੀ ਜਾਂਦੇ ਬਿਨਾਂ ਮਤਲਬ ਤੋਂ, ਮੈਂ ਸਾਰਾ ਕੁਝ ਕਰਕੇ ਫੇਰ ਬੈਠੀ ਆ। ਤੇ ਫਿਰ ਜਦੋਂ ਬਿਨਾਂ ਮਤਲਬ ਤੋਂ ਅਗਲੇ ਬੰਦੇ ਨੂੰ ਕਹੀ ਜਾਣਾ, ਫਿਰ ਗੁੱਸਾ ਨਹੀਂ ਚੜਦਾ?
ਤੂੰ ਚੁੱਪ ਕਰ ਰਿਹਾ ਕਰ, ਤੈਨੂੰ ਮੈਂ ਕਿੰਨੀ ਵਾਰੀ ਆਖਿਆ ਨਾ ਬੋਲਿਆ ਕਰ।
ਨਹੀਂ ਚੁੱਪ ਰਹਿਣ ਦਿੰਦੇ। ਮੈਨੂੰ ਸਮਝਦੇ ਦੀਦੀ ਵਾਂਗੂ।
ਚੁੱਪ ਨਹੀਂ ਰਹਿਣ ਦਿੰਦੇ।
ਆਂਦੇ ਤੈਨੂੰ ਘਰੋਂ ਕੱਢ ਦੇਣਾ, ਕਰਦੀ ਤੇਰੇ ਪਿਓ ਨੂੰ ਫੋਨ, ਮੈਨੂੰ ਮੇਰੇ ਪਿਓ ਦੀਆਂ ਧਮਕੀਆਂ ਦਿੰਦੇ ਨੇ।
ਉਹ ਕਿਤੇ ਨਹੀਂ ਕੱਢ ਦੇਣ ਲੱਗੇ ਤੈਨੂੰ, ਤੂੰ ਉਹੋ ਜਿਹੀ ਮਗਰ ਲੱਗ ਜਾਨੀ ਹੈ।
ਮਗਰ ਕਿਉਂ ਲੱਗ ਜਾਨੀ ਆ? ਫਿਰ ਮੈਂ ਵੀ ਚੱਲ ਜਾਨੀ ਇੱਥੋਂ ਜੇ ਆਹ ਗੱਲ ਵਾ ਤੇ। ਮੈਂ ਸਾਰਾ ਕੁਝ ਛੱਡ ਛੁਡਾ ਕੇ ਚੱਲ ਜਾਣਾ, ਇੱਕ ਪਹਿਲਾਂ ਗਈ ਐ, ਫਿਰ ਮੈਂ ਵੀ ਚੱਲ ਜਾਂਗੀ, ਨਾਲੇ ਇਹ ਸੌਖੀਆਂ ਹੋ ਜਾਣਗੀਆਂ। ਨਾ ਉਹਨੂੰ ਇੱਥੇ ਛੱਡਦੀਆਂ ਸੀ, ਜੇ ਉੱਥੇ ਚੱਲ ਗਈ ਉਹਨੂੰ ਉੱਥੇ ਵੀ ਨਹੀਂ ਛੱਡਦੀਆਂ ਹੈਗੀਆਂ।
ਚੰਗੀ ਇੱਜ਼ਤ ਬਣੇਗੀ।
ਤੇ ਫਿਰ ਜਦੋਂ ਕੰਮ ਹੀ ਇਦਾਂ ਦੇ ਕਰਦੇ ਨੇ ਤੇ ਫਿਰ ਕੀ ਕਰੀਏ? ਤੁਸੀਂ ਵੀ ਉਹਨਾਂ ਦੀ ਸੁਣ ਕੇ ਤੇ ਆਣ ਕੇ ਮੇਰੇ ਦੁਆਲੇ ਹੋ ਗਏ ਹੋ।
ਘਰ ਵਿਆਹ ਧਰਿਆ ਚ ਤਮਾਸ਼ਾ ਨਾ ਲਾਇਆ ਕਰੋ।
ਮੈਨੂੰ ਨਾ ਸਮਝਾਓ, ਆਪਣੀ ਮਾਂ ਨੂੰ ਸਮਝਾਓ, ਤਮਾਸ਼ਾ ਉਹ ਲਾਉਂਦੇ ਨੇ।
ਚਲ ਇੱਕ ਜਣਾ ਕਰਦਾ ਤੇ ਦੂਜਾ ਸਿਆਣਾ ਬਣ ਜੇ।
ਤੇ ਜਦੋਂ ਯਾਰ ਟਲਦੇ ਹੀ ਨਹੀਂ ਹੈਗੇ ਫਿਰ ਕੀ ਕਰੀਏ ਹੁਣ? ਫਾਹ ਲੈ ਲਈਏ ਅਸੀਂ ਵੀ, ਦੱਸੋ ਮੈਨੂੰ।
ਉਹ ਚੰਗਾ।
ਕਿਹੜੇ ਵਿੱਥੇ ਖੁੰਝੇ ਵੜ ਜਾਇਆ ਕਰੀਏ?
ਲੜਦੇ ਰਿਹਾ ਕਰੋ ਫਿਰ।
ਹਟਦੇ ਤੇ ਉਹ ਆਪ ਨਹੀਂ ਆ, ਸਿਆਣੇ ਬਿਆਣੇ ਹੈਗੇ ਨੇ। ਬੰਦੇ ਨੂੰ ਚਾਹੀਦਾ ਸਾਰਿਆਂ ਨੂੰ ਜੋੜ ਕੇ ਰੱਖਣਾ, ਪਰ ਇੱਕ ਇੱਕ ਦੇ ਕੰਨ ਭਰਦੇ ਨੇ। ਪਹਿਲਾਂ ਅਮਨ ਨੂੰ ਦੇ, ਫਿਰ ਆਣ ਕੇ ਮੇਰੇ ਨਾਲ ਆਡਾ ਲਾਇਆ, ਹੁਣ ਤੁਹਾਡੇ ਕੰਨ ਭਰ ਕੇ ਆਏ ਨੇ, ਹੁਣ ਤੁਸੀਂ ਆਣ ਕੇ ਮੇਰੇ ਦੁਆਲੇ ਹੋ ਗਏ ਹੋ।
ਉਹ ਜੇ ਡਹਿ ਪਈ ਸੀ ਤੂੰ ਚੁੱਪ ਕਰ ਜਾਂਦੀ, ਪਰ ਤੂੰ ਆਂਦੀ ਨਹੀਂ ਨਾ।
ਚਲੋ ਠੀਕ ਹੈ, ਮੈਂ ਨਾ ਹੁਣ ਜੇ ਉਹਨਾਂ ਨੇ ਕੁਝ ਵੀ ਕਿਹਾ ਕਰਿਆ ਨਾ, ਮੈਂ ਕੁਝ ਬੋਲਣਾ ਨਹੀਂ ਕਰਨਾ, ਮੈਂ ਗੁੰਗੀ ਬਣ ਜਾਨੀ, ਫੇਰ ਵੇਖ ਲਾਂਗੀ। ਉਹ ਜਿਹੜੀ ਕੁਝ ਨਹੀਂ ਹੀ ਬੋਲਦੀ ਹੈਗੀ ਉਹਨੂੰ ਕਿੰਨਾ ਕੁ ਰਹਿਣ ਦਿੱਤਾ ਇੱਥੇ, ਤੁਸੀਂ ਮੈਨੂੰ ਦੱਸੋ ਹਾਂ।
ਉਹ ਮਰੋ ਪਰਾਂ।
ਨਹੀਂ ਆਓ ਫਿਰ ਉਹ ਬੰਨੇ। ਉਹ ਤਾਂ ਕੁਝ ਕਹਿੰਦੇ ਵੀ ਨਹੀਂ।
ਮੈਂ ਸਗੋਂ ਸਮਝਾਉਣਾ ਤੇ ਅੱਗੋਂ ਹੋਰ ਡੈ ਪਈ ਏ।
ਸਮਝਾਉਣ ਆਇਓ, ਮੈਨੂੰ ਨਾ ਸਮਝਾਓ, ਜਾ ਕੇ ਉਹਨਾਂ ਨੂੰ ਸਮਝਾਓ ਜਿਹੜੇ ਨਿੱਤ ਦਾ ਕਲੇਸ਼ ਪਾ ਛੱਡਦੇ ਨੇ ਘਰ ਵਿੱਚ ਬਿਨਾਂ ਮਤਲਬ ਤੋਂ।
ਕੀ ਕਰੇ ਬੰਦਾ? ਮੰਮੀ ਕੋਈ ਨਹੀਂ, ਮੈਂ ਸਮਝਾਇਆ ਉਹਨੂੰ।
ਦਰ ਫਿੜੇ ਮੂੰਹ ਤੇਰਾ, ਕੀ ਸਮਝਾ ਕੇ ਆਇਆ ਵੇਂ? ਜ਼ੁਬਾਨ ਤੇ ਉਹਦੀ ਚੱਲਣ ਡਈ ਸੀ, ਪਟਾਕ ਪਟਾਕ ਤੇ ਉਹ ਤੈਨੂੰ ਗੱਲਾਂ ਕਰਨ ਡਈ ਸੀਗੀ। ਡਰ ਡਰ ਹੀ ਮਰ ਚੱਲੇ ਆ, ਮਰ ਜਾਣੇ ਨਾ ਹੋਣ ਤੇ ਕਿਤੇ। ਵੱਡਾ ਉਹ ਤੋਂ ਵੱਧ ਤੇ ਉਹ ਤੋਂ ਵੱਧ।
ਆ ਹੁਣ ਸਿਰ ਪਾੜਦਾ ਹਨਾ ਉਹਦਾ ਮੈਂ।
ਕਾਹਨੂੰ ਪਾੜਨਾ ਵਾ ਸਿਰ? ਮਾਂ ਦਾ ਪਾੜੋ।
ਚੱਲ ਆ ਗਿਆ, ਆ ਗਿਆ। ਹੁਣ ਮੈਂ ਚੱਲਿਆ ਤੇ ਵੀ ਤਮਾਸ਼ਾ ਨਾ ਲਾ ਖੜਿਓ ਮਗਰੋਂ।
ਵੇਖਾਂ, ਤਮਾਸ਼ਾ ਨਾ ਲਾ ਛੱਡਿਓ। ਬੁੱਢੀ ਗਾੜੀ ਤੇ ਗੱਲ ਨਹੀਂ ਆਈ ਤੇ ਮੇਰੇ ਨਾਲ ਕਿਦਾਂ ਗੱਲਾਂ ਕਰਦਾ ਵਾ। ਦਫਾ ਹੋਣਾ ਨਾ ਹੋਵੇ ਤੇ ਇਹਦੀ ਜ਼ੁਬਾਨ ਦਾ ਕੁਝ ਕਰਨਾ ਹੀ ਪੈਣਾ ਵਾ, ਕੁਝ ਜ਼ਿਆਦਾ ਹੀ ਚੱਲਦੀ ਇਹਦੀ ਹੁਣ।
ਸਰਨਾ।
ਹਾਂਜੀ।
ਬਹਿ ਇੱਥੇ ਇੱਕ ਮਿੰਟ।
ਕਿਉਂ, ਕੀ ਗੱਲ ਆ?
ਬਹਿ ਹਾਂ।
ਦੱਸੋ।
ਮੇਰੀ ਗੱਲ ਸੁਣ, ਤੈਨੂੰ ਪਤਾ ਮੈਂ ਕੱਲ ਦਾ ਆਇਆ ਵਾਂ, ਤੇ ਹੁਣ ਛੱਡ ਗੁੱਸਾ, ਚੱਲ ਚੱਲੀਏ।
ਮੈਂ ਨੀ ਸਨੀ ਜਾਣਾ ਹੈਗਾ, ਸਿੱਧੀ ਗੱਲ ਵਾ। ਤੁਹਾਨੂੰ ਪਤਾ ਹੁਣ ਮੈਂ ਉਦੋਂ ਕਿੱਦਾਂ ਆਈ ਹਾਂ ਤੇ ਫੇਰ ਮੈਂ ਚੱਲ ਜਾਂ ਤੇ ਅਗਲੀ ਫੇਰ ਤੁਹਾਡੀ ਮਾਂ ਮੈਨੂੰ ਕੁਛ ਸਮਝੇ ਨਾ।
ਤੇ ਚੱਲ ਹੁਣ ਉੱਥੇ ਬੈਠੀ ਰਹਿਣਾ ਵਾ।
ਮੈਂ ਸਨੀ ਉਦੋਂ ਆਈ ਆ, ਮੈਂ ਹੁਣ ਮੰਮੀ ਡੈਡੀ ਦੀ ਸਲਾਹ ਤੋਂ ਬਿਨਾਂ ਨਹੀਂ ਜਾਣਾ। ਮੈਂ ਉੱਥੇ ਚੱਲ ਗਈ, ਨਾ ਤੁਸੀਂ ਕੋ ਕਹੋ, ਨਾ ਤੁਹਾਡਾ ਪਿਓ ਭਰਾ ਕਵੇ, ਨਾ ਪਿਓ ਕਵੇ, ਤੇ ਉਹ ਮੈਨੂੰ ਇੰਨੀਆਂ ਗੱਲਾਂ ਕਰਦੀ ਆ, ਸਮਝਦੀ ਕੱਖ ਨਹੀਂ ਗੀ ਉੱਥੇ ਮੈਨੂੰ।
ਚੱਲ ਕੋਈ ਨਹੀਂ, ਹੁਣ ਕਰਦੇ ਆ ਕੋਈ ਨਾ ਕੋਈ, ਵੇਹਨੇ ਆ ਕੀ ਬਣਦਾ ਵਾ, ਪਰ ਹੁਣ ਉੱਥੇ ਬਹਿ ਕੇ ਫਿਰ ਸਰਨਾ ਵਾ, ਕੀ ਕਰੇਂਗੀ ਯਾਰ?
ਮੈਂ ਕੋਈ ਗੱਲ ਨਹੀਂ, ਮੈਂ ਆਪਣੇ ਮਾਂ ਪਿਓ ਦੀ ਸਲਾਹ ਤੋਂ ਬਿਨਾਂ ਨਹੀਂ ਜੇ ਜਾਣਾ ਹੁਣ ਕਿਤੇ ਵੀ। ਤੁਹਾਨੂੰ ਪਤਾ ਵੀ ਹੈਗਾ ਉਦੋਂ ਮੈਂ ਕਿੱਦਾਂ ਆਈ ਆ ਤੁਰ ਤੁਰ ਕੇ, ਨਾ ਮੇਰੇ ਕੋਲ ਕਿਤੇ ਕਿਰਾਇਆ ਹੈਗਾ ਸੀਗਾ।
ਤੇ ਤੈਨੂੰ ਤੇ ਮੈਂ ਕਿਹਾ ਸੀਗਾ ਵੀ ਚੱਲ ਮੈਂ ਤੈਨੂੰ ਛੱਡ ਆਉਣਾ ਵਾ, ਤੇ ਮੈਂ ਤੈਨੂੰ ਛੱਡ ਜਾਂਦਾ ਤੇ ਪਿਆਰ ਨਾਲ ਤੈਨੂੰ ਛੱਡ ਕੇ ਜਾਂਦਾ ਤੇ ਲੈ ਜਾਣਾ। ਤੂੰ ਉੱਥੋਂ ਗੁੱਸੇ, ਤੂੰ ਤੇ ਮੇਰੀ ਵੀ ਨਹੀਂ ਗੱਲ ਸੁਣਦੀ ਉਦਣ।
ਉਦੋਂ ਤੁਸੀਂ ਵੇਖਿਆ ਨਹੀਂ ਮਾਂ ਤੁਹਾਡੀ ਕਿੱਦਾਂ ਪਈ ਸੀ ਮੈਨੂੰ, ਕਿੱਦਾਂ ਹੱਥੀਂ ਪੈਣ ਤੱਕ ਗਈ ਸੀਗੀ। ਹੋਰ ਮੈਂ ਤੁਹਾਡੇ ਉੱਥੇ ਕੀ ਸੁਣਨੀ ਸੀਗੀ?
ਮੇਰੀ ਗੱਲ ਸੁਣ, ਜੇ ਤੂੰ ਆਪਣਾ ਨਹੀਂ ਤੇ ਕੁੜੀ ਦਾ ਹੀ ਸੋਚ ਲੈ। ਤੈਨੂੰ ਪਤਾ ਉਹਦਾ ਵੀ ਉੱਥੇ ਜੀ ਨੀ ਗਾ ਲੱਗਦਾ, ਉਹ ਵੀ ਕਹਿੰਦੀ ਮੈਂ ਮੰਮੀ ਕੋਲ ਜਾਣਾ, ਤੇ ਹੁਣ ਫਿਰ ਜੇ ਇੱਥੇ ਰਵੇਂਗੀ ਤੇ ਫਿਰ ਸਕੂਲ ਦਾ ਕਿੱਦਾਂ, ਉਹਦਾ ਪੜ੍ਹਾਈ ਖਰਾਬ ਹੋਣ ਡਈ ਆ।
ਕੋਈ ਗੱਲ ਨੀ, ਉਹਨੂੰ ਵੀ ਇੱਥੇ ਛੱਡ ਜਾਓ।
ਯਾਰ ਇਹ ਕੰਮ ਚੰਗਾ ਵਾ?
ਤੁਹਾਨੂੰ ਨੀ ਪਤਾ ਕਿੰਨਾ ਚਿਰ ਹੋ ਗਿਆ ਉਹਨਾਂ ਦੇ ਛਿੱਤਰ ਖਾਣ ਡਈ ਆ ਮੈਂ। ਮੈਂ ਨੀ ਹੁਣ ਜਾਣਾ ਉੱਥੇ, ਤਾਂ ਸਿੱਧੀ ਗੱਲ ਵਾ। ਨਾ ਜਿੱਦਣ ਦੀ ਮੈਂ ਆਈ ਆ ਮਗਰੋਂ ਜਾਂ ਮੰਮੀ ਨੇ ਫੋਨ ਕੀਤਾ ਜਾਂ ਡੈਡੀ ਨੇ ਕੀਤਾ ਵਾ ਕਿ ਜਾਂ ਆ ਜਾ ਘਰ ਹੁਣ। ਆਕੜ ਹੀ ਬੜੀ ਉਹਨਾਂ ਦੀ ਤੇ।
ਮੈਂ ਤੇ ਕੀਤਾ ਨਾ, ਉਹਨਾਂ ਨੂੰ ਕੀ ਲੋੜ ਵਾ? ਮੇਰਾ ਤੇ ਏਦਾਂ ਘਰ ਤੇ ਮੇਰਾ ਸਾਡਾ ਬਰਬਾਦ ਹੋਣ ਡਿਆ ਵਾ। ਜੇ ਮੇਰਾ ਹੋਣ ਡਿਆ ਤੇ ਤੇਰਾ ਨਹੀਂ ਹੋਣ ਡਿਆ?
ਮੈਂ ਤਾਂ ਨਹੀਂ ਸਨੀ ਹੁਣ ਏਦਾਂ ਜਾਣਾ। ਮੇਰਾ ਮਾਂ ਪਿਓ ਜਿੱਦਾਂ ਕਹੂਗਾ ਮੈਂ ਹੁਣ ਓਦਾਂ ਹੀ ਕਰਨੀ ਆ। ਕਿੰਨਾ ਚਿਰ ਹੋ ਗਿਆ ਤੁਹਾਡੇ ਸਾਹਮਣੇ ਮੈਂ ਕਦੇ ਇਹਨਾਂ ਨੂੰ ਕੋਈ ਗੱਲ ਨਹੀਂ ਦੱਸੀ ਵੀ ਕੀ ਉੱਥੇ ਹੁੰਦਾ ਕੀ ਨਹੀਂ ਹੁੰਦਾ।
ਚੱਲ ਮੈਂ ਡੈਡੀ ਹੁਣਾਂ ਨਾਲ ਕਰਦਾ ਫਿਰ ਗੱਲ।
ਕਰ ਲੋ ਗੱਲ, ਕੀ ਆਂਦੇ ਆ। ਮੈਂ ਤਾਂ ਨੀ ਗਾ ਜਾਣਾ ਹੈਗਾ ਉੱਥੇ, ਸਾਰੀ ਉਮਰ ਇਹਦਾ ਇਹੋ ਕੰਮ ਹਾਲ ਹੀ ਰਹਿਣਾ ਵਾ, ਛਿੱਤਰ ਖਾਂਦੇ ਰਹੋ ਸਾਰੀ ਉਮਰ ਹੀ। ਨਾ ਕੁੜੀ ਨੂੰ ਕੱਖ ਸਮਝਦੇ ਆ।
ਮੈਂ ਕਿਹਾ ਦਾਤਰ ਲੈ ਲੈਣਾ, ਹੱਥਾਂ ਨਾਲ ਡਏ ਜੇ।
ਕੋਈ ਨਹੀਂ, ਮੈਂ ਲਿਆਉਣਾ ਵਾ। ਆਹ ਵਾ ਕੀਤੀ ਆ ਢੇਰੀ।
ਆਹੋ।
ਮੈਂ ਕਿਹਾ ਚੁੱਕ ਕੇ ਤੇ ਅੰਦਰ ਸਾਂਭ ਲੈਨੇ ਆ, ਸੁੱਕਾ ਵਾ ਸਾਰਾ। ਸਿਆਲ ਕਿਤੇ ਆ ਕਿਤੇ ਸਾਗ ਸੂਗ ਬੰਦੇ ਨੂੰ ਬਣਾਉਣਾ ਪਏ, ਕਿਤੇ ਅੱਗ ਉੱਗ ਬਾਲਣੀ ਪਏ ਤੇ ਸਰ ਜੂਗਾ।
ਤੇ ਫਿਰ ਏਦਾਂ ਨਾ ਰੱਖਿਓ, ਇਹਨਾਂ ਦੀ ਗੰਢ ਬੰਨ੍ਹ ਕੇ ਨਾ ਤੇ ਬਰਾਂਡੇ ਡੰਗਰਾਂ ਵਾਲੇ ਚੜ੍ਹਾ ਦਿਓ, ਉੱਥੇ ਲੋੜ ਪਈ ਤੇ।
ਤੇਰਾ ਥਾਂ ਅੱਗੇ ਵਿਹਲਾ।
ਆਹੋ।
ਮੈਂ ਰੱਖ ਦੇਣਾ ਵਾ। ਤੇ ਆਹ ਮੈਂ ਡਿਆ ਹਾਂ ਤੋੜਨ, ਤੇ ਆਹ ਜਿਹੜੇ ਮੋਟੇ ਆ ਨਾ ਜ਼ਿਆਦਾ ਇਹ, ਮੈਂ ਕਿਹਾ ਚੱਲ ਵੱਢ ਵੁੱਢ ਦਿੰਨੇ ਆ।
ਆਹੋ, ਚੱਲ ਆਹ ਤੇ ਵਧੀਆ, ਓਦਾਂ ਝੜੀ ਝੁੜੀ ਦਾ ਨਹੀਂ ਪਤਾ ਹੈਗਾ।
ਓਏ ਆਹੋ, ਮੀਂਹ ਮਾਂਹ ਤਾਂ ਹੁਣ ਪੈਣੇ ਹੀ ਆ।
ਤੇ ਸਿਲੰਡਰਾਂ ਦਾ ਕੀ ਪਤਾ ਕਿਹੜੇ ਝੱਟ ਮੁੱਕ ਜਾਂਦੇ ਨੇ।
ਨਾਲੇ ਆ ਬਾਲਣ ਹੋਏ ਤੇ ਚੱਲ ਇਹ ਆ ਵੀ ਵੇਲੇ ਕੁ ਵੇਲੇ ਕਿਤੇ ਲੋੜ ਪਏ ਤੇ ਬੰਦਾ ਬਾਲ ਤੇ ਲੈਂਦਾ ਨਾ ਅੰਦਰੋਂ ਕੱਢ ਕੇ।
ਚਲੋ ਕਰ ਲਓ ਫਿਰ, ਹੈਂ।
ਡੈਡੀ ਹੋਣੀ ਤੇ ਉਹ ਡੇ ਬਾਲਣ ਤੋੜਨ, ਮੰਮੀ ਵੀ ਲੱਗ ਗਈ ਆ। ਚੱਲ ਵਧੀਆ ਵਾ, ਇਹਨਾਂ ਨੂੰ ਕਹਿਣਾ ਵਾ ਵੀ ਸਮਝਾਓ ਸਰਨ ਨੂੰ।
ਚਲੋ ਪਰੇ, ਮੈਂ ਲਿਆਵਾਂ ਦਾਤਰ। ਆਹ ਵੱਢਿਆ ਉਹਦੇ ਨਾਲ ਹੀ ਜਾਣਾ ਵਾ, ਮੋਟੇ ਆ।
ਡੈਡੀ ਜੀ।
ਹਾਂ ਸਨੀ।
ਮੈਂ ਕਿਹਾ ਉਹਨੂੰ ਸਮਝਾਓ ਸਰਨ ਨੂੰ, ਉਹ ਤੇ ਨਿਆਣਿਆਂ ਵਾਂਗੂ ਜਿੱਦ ਕਰਕੇ ਬੈਠੀ ਆ, ਕਹਿੰਦੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਕੀ ਗੱਲ ਹੋ ਗਈ?
ਮੈਂ ਤੈਨੂੰ ਕਹਿਣ ਡਿਆ, ਮੈਂ ਕਿਹਾ ਮੈਂ ਆਇਆ ਵਾਂ ਕੱਲ ਦਾ, ਤੇ ਚੱਲ ਚਲੀਏ।
ਉਹ ਮੇਰੀ ਗੱਲ ਸੁਣ।
ਹਾਂਜੀ।
ਸਨੀ, ਗੱਲ ਵਾ ਏਦਾਂ, ਕੁੜੀ ਸਾਡੀ ਨੂੰ ਨਾ ਉੱਥੇ ਤੁਸੀਂ ਬਹੁਤ ਤੰਗ ਕਰਕੇ ਰੱਖਿਆ ਵਾ, ਅਸੀਂ ਕੁੜੀ ਨਹੀਂ ਏਦਾਂ ਘੱਲਣੀ।
ਡੈਡੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ, ਮੈਂ ਕਿੱਥੇ ਨਹੀਂ ਸਾਥ ਦਿੱਤਾ ਸਰਨ ਦਾ। ਤੁਸੀਂ ਹੁਣ ਬਾਕੀ ਜੀਆਂ ਕਰਕੇ ਮੈਨੂੰ ਵੀ ਗਲਤ ਕਹਿਣ ਡੇ ਗੇ, ਤੇ ਚੱਲ ਜੇ ਮੈਂ ਗਲਤ ਵਾਂ ਤੇ ਫਿਰ ਮੈਂ ਤਾਂ ਵੀ ਮਾਫੀ ਮੰਗਦਾ ਵਾਂ।
ਸਨੀ ਵੇਖ, ਮੇਰੀ ਗੱਲ ਸੁਣ, ਮੈਂ ਬਹੁਤੀਆਂ ਗੱਲਾਂ 'ਚ ਨਹੀਂ ਪੈਂਦਾ। ਤੂੰ ਜਾਂ ਤੇ ਆਪਣੇ ਮਾਂ ਪਿਓ ਨੂੰ ਇੱਥੇ ਲੈ ਆ ਨਾਲ, ਤੇ ਆਪਾਂ ਕੁੜੀ ਨੂੰ ਘੱਲ ਦਾਂਗੇ। ਤੇ ਜੇ ਨਹੀਂ ਨਾ ਆਉਂਦੇ, ਕੋਈ ਵੀ ਨਹੀਂ ਆਉਂਦੇ, ਨਾ ਆਉਣ, ਤੇ ਫਿਰ ਇਹ ਆ ਵੀ ਚੁੱਪ ਕਰਕੇ ਤੇ ਉਹਨਾਂ ਨੂੰ ਕਹਿ ਮੈਨੂੰ ਵੱਖ ਕਰੋ, ਤੇ ਸਾਨੂੰ ਆਣ ਕੇ ਦੱਸ ਵੀ ਮੈਂ ਵੱਖ ਹੋ ਗਿਆ ਵਾਂ, ਠੀਕ ਆ ਕਿ ਨਹੀਂ? ਦੋਵਾਂ ਚੋਂ ਇੱਕ ਕੰਮ ਕਰਨਾ ਪੈਣਾ ਵਾ। ਜਾਂ ਤੇ ਤੇਰੇ ਮਾਂ ਪਿਓ ਇੱਥੇ ਆਉਣ, ਜੇ ਉਹਨਾਂ ਨੇ ਫਿਰ ਜਿੱਦਾਂ ਤੁਸੀਂ ਸਾਰਾ ਪਰਿਵਾਰ ਇਕੱਠਾ ਜੇ ਟਾਈਮ ਕੱਟਣਾ ਕੱਟ ਲਓ, ਅਸੀਂ ਨਹੀਂ ਆਂਦੇ ਵੀ ਤੁਸੀਂ ਵੱਖ ਹੋਵੋ। ਤੇ ਜੇ ਉਹਨਾਂ ਦੀ ਆਕੜ ਵਾ ਨਾ, ਤੇ ਅਸੀਂ ਕੁੜੀ ਏਦਾਂ ਨਹੀਂ ਘੱਲਣੀ।
ਪੁੱਤ ਨਾਲੇ ਵੇਖ, ਘਰ ਦੀ ਗੱਲ ਘਰ ਵਿੱਚ ਰਹਿਣੀ ਚਾਹੀਦੀ। ਜਿੱਦਣ ਸ਼ਰਨ ਨੇ ਉੱਥੋਂ ਪੈਰ ਪੁੱਟਿਆ ਸੀ, ਕਮ ਸੇ ਕਮ ਤੂੰ ਹੀ ਸੋਚ ਦੋ, ਆਪਣੇ ਮਾਂ ਪਿਓ ਨੂੰ ਬਿਠਾਲ ਦੋ ਵੀ ਇਹ ਕਿੱਦਾਂ ਦਾ ਕੰਮ ਕਰਨ ਡੇ ਜੀ।
ਮੰਮੀ, ਮੈਂ ਬੜਾ ਡੱਕਿਆ ਸੀਗਾ ਸਰਨ ਨੂੰ, ਇਹ ਮੇਰੀ ਵੀ ਨਹੀਂ ਸੀਗੀ ਮੰਨਦੀ।
ਉਹ ਤੂੰ ਤੇ ਡੱਕਿਆ ਸੀ, ਤੇਰੀ ਮਾਂ ਨੇ ਕੀ ਕੁਝ ਕੀਤਾ ਉਹਦੇ ਨਾਲ, ਪਤਾ ਤੈਨੂੰ ਇਹ ਗੱਲ ਦਾ?
ਡੈਡੀ, ਜੋ ਵੀ ਹੋਇਆ ਮੈਨੂੰ ਸਾਰਾ ਪਤਾ ਵਾ। ਜੇ ਤੁਸੀਂ ਫੇਰ ਵੀ ਕਹਿੰਦੇ ਹੋ ਨਾ, ਤੇ ਮੈਂ ਡੈਡੀ ਨੂੰ ਸੱਦ ਲੈਣਾ ਵਾ।
ਨਹੀਂ, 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 ਡੈਡੀ ਨੂੰ ਬਿਲਕੁਲ ਨਹੀਂ ਸੱਦਣਾ। ਉਹ ਤੇ ਮਿੱਟੀ ਦਾ ਬਾਵਾ ਵਾ, ਉਹ ਨਾ ਕਿਸੇ ਦੀ ਮਾੜੀ ਕਰੇ, ਨਾ ਚੰਗੀ ਕਰੇ, ਨਾ ਉਹ ਉਹਨੂੰ ਤੇਰੀ ਮਾਂ ਨੂੰ ਕੁਝ ਕਹਿਣ ਜੋਗਾ। ਉਹਨੇ ਇੱਥੇ ਕਾਹਦੀ ਗੱਲ ਕਰਨੀ ਆ? ਸੱਦਣਾ ਤੇ ਆਪਣੀ ਮਾਂ ਨੂੰ ਸੱਦ, ਠੀਕ ਆ ਕਿ ਨਹੀਂ? ਉਹਦੇ ਨਾਲ ਕਰਾਂਗੇ ਗੱਲ।
ਚਲੋ ਫਿਰ ਮੈਂ ਜਾਨਾ ਵਾਂ, ਕੋਈ ਨਹੀਂ, ਵੇਖਨਾ ਕੀ ਕਹਿੰਦੇ ਆ।
ਹਾਂ।
ਪੁੱਤ ਤੂੰ ਇੰਨਾ ਸੋਚ, ਜਿੱਦਣ ਸ਼ਰਨ ਉੱਥੋਂ ਆਈ ਸੀ, ਕੋਈ ਉਹਨੂੰ ਪੈਸਾ ਧੇਲਾ ਦਿੱਤਾ ਸੀ? ਉਹ ਭਲਾ ਕਿੱਦਾਂ ਆਈ, ਉਹਨੇ ਮੈਨੂੰ ਸਾਰਾ ਕੁਝ ਦੱਸਿਆ, ਮੈਂ ਉਹਦੇ ਪਿਓ ਨੂੰ ਨਹੀਂ ਦੱਸਿਆ ਹੈਗਾ।
ਠੀਕ ਆ ਮੰਮੀ, ਪਰ ਇਹ ਮੇਰੀ ਮੰਨਦੀ ਨਹੀਂ, ਜਾਂ ਮੈਨੂੰ ਦੱਸ ਦਿੰਦੀ, ਮੇਰੇ ਕੋਲ ਕੋਈ ਹੁਣ ਮੇਰੀ ਤੇ ਇਹ 'ਚ ਗਲਤੀ ਹੈ ਨਹੀਂ ਕੋਈ, ਤੁਸੀਂ ਫਿਰ ਮੈਨੂੰ ਕਹੀ ਗਏ।
ਚੱਲ ਹੁਣ ਬਹੁਤੀਆਂ ਗੱਲਾਂ 'ਚ ਨਾ ਨਾਲੇ ਮੇਰੀ ਗੱਲ ਸੁਣ ਲਾ, ਜਾਣ ਲੱਗੇ ਨਾ ਕੁੜੀ ਨੂੰ ਨਾ ਜੇ ਲੈ ਕੇ ਜਾਈਂ, ਉਹ ਮਗਰੋਂ ਰੋਂਦੀ ਰਹਿੰਦੀ ਆ ਕੁੜੀ ਤੋਂ ਬਗੈਰ।
ਠੀਕ ਆ।
ਠੀਕ ਆ ਕਿ ਨਹੀਂ? ਤੇ ਤੂੰ ਪ੍ਰਸ਼ਾਦਾ ਛਕ ਲਾ ਤੇ ਚੁੱਪ ਕਰਕੇ ਤੇ ਜਾ, ਤੇ ਜਾ ਕੇ ਉਹਨਾਂ ਨਾਲ ਗੱਲ ਕਰ ਲੈ, ਜਾਂ ਤੇ ਉਹਨਾਂ ਨੂੰ ਲੈ ਕੇ ਆ ਇੱਥੇ ਦੋਵਾਂ ਨੂੰ, ਤੇ ਜੇ ਨਹੀਂ ਤੇ ਚੁੱਪ ਕਰਕੇ ਵੱਖ ਹੋ ਕੇ ਆਈਂ, ਓਦਾਂ ਨਾ ਆਈਂ। ਜੇ ਨਹੀਂ ਕੋਈ ਗੱਲ ਬਣਦੀ ਤੇ ਤੂੰ ਉੱਥੇ ਰਹਿ, ਇੱਥੇ ਰਹੂਗੀ। ਅਸੀਂ ਨਹੀਂ ਕੁੜੀ ਘੱਲਣੀ ਉੱਥੇ, ਅਸੀਂ ਮਰਵਾਈ ਆ ਕੁੜੀ ਨੂੰ ਉੱਥੇ? ਨਾਲੇ ਜਿਹੜੀ ਤੇਰੀ ਮਾਂ ਵਾ ਨਾ, ਉਹਦਾ ਦਿਲ ਕਰਦਾ ਜੇਲਾਂ ਦਾ ਸਫ਼ਰ ਕਰਨ ਨੂੰ।
ਤੇ ਗੱਲ ਸੁਣੋ, ਐਵੇਂ ਨਾ ਮੁੰਡੇ ਨੂੰ ਗੁੱਸੇ ਹੋਈ ਜਾਓ। ਆ ਪੁੱਤ, ਮੈਂ ਰੋਟੀ ਲਾਉਣੀ ਆ ਤੇ ਖਾ ਮੇਰਾ ਪੁੱਤ, ਹੈਂ।
ਕੁੜੀ ਦਾ ਲਹੂ ਪੀਤਾ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ, ਹੁਣ ਉੱਥੇ ਫੇਰ ਘੱਲ ਦਈਏ ਉਹਨੂੰ? ਅਸੀਂ ਨਹੀਂ ਘੱਲਦੇ ਉਹਨੂੰ।
ਪਿੰਦਰ, ਮੇਰੀ ਗੱਲ ਸੁਣ, ਵਿਆਹ ਤੇ ਪੁੱਤ ਸਿਰ ਤੇ ਆ ਗਿਆ ਤੇ ਲਿਮਟ ਦਾ ਕੀ ਬਣਿਆ ਵਾ?
ਡੈਡੀ, ਬਸ ਕੰਮ ਸਾਰਾ ਹੋਇਆ ਪਿਆ।
ਹੈਂ?
ਸਾਈਨ ਹੀ ਹੋਣੇ ਨੇ ਬਸ, ਇੱਕ ਪੇਪਰ ਤੇ ਰਹਿ ਗਏ ਨੇ।
ਅੱਛਾ।
ਤੇ ਜਿੱਦਣ ਉਹ ਹੋ ਗਏ, ਤੇ ਫਿਰ ਹਫ਼ਤੇ ਬਾਅਦ ਪੈਸੇ ਕਢਾ ਲਿਆਵਾਂਗੇ, ਹਨਾ?
ਹੈਂ?
ਉਦਾਂ ਦੇ ਆੜ੍ਹਤੀ ਆਂਹਦਾ ਸੀ ਲੈ ਜਾਓ।
ਅੱਛਾ, ਉਹ ਨਹੀਂ ਨਹੀਂ, ਉਹਦੇ ਕੋਲ ਨਹੀਂ ਕਿ ਇੰਨੇ ਫੜਨੇ, ਠੀਕ ਨਹੀਂ? ਇਹ ਲਿਮਟ ਦਾ ਕੰਮ ਚੰਗਾ ਵਾ।
ਵਿਆਜ ਬੜਾ ਪੈਣਾ।
ਉਹੋ ਤੇ ਗੱਲ ਵਾ ਕਿ।
ਇਹਦਾ ਇਹ ਆ ਵੀ ਚਲੋ ਗਾਂਹ ਮੁੜ ਕੇ ਫਸਲ ਜਦੋਂ ਆਏਗੀ, ਤਾਰ ਛੱਡਾਂਗੇ ਤੇ ਆਈ ਚਲਾਈ ਕਰਦੇ ਰਵਾਂ ਕਰਾਂਗੇ। ਇੱਕ ਤੇ ਵਿਆਜ ਘੱਟ ਹੈ।
ਆਹੋ ਆਹੋ।
ਤੇ ਜੇ ਕਿਤੇ ਲੋੜ ਪਏ ਕਰੇਗੀ, ਵਰਤ ਲਾਂਗੇ, ਨਹੀਂ ਤੇ ਉੱਥੇ ਜਮ੍ਹਾਂ ਪਏ ਨੇ।
ਉਹ ਨਾਲੇ ਇੱਕ ਗੱਲ ਵਾ ਨਾ, ਵੀ ਨਵੀਂ ਪੁਰਾਣੀ ਬੰਦਾ ਫੜ ਲਾ ਕੇ ਤੇ ਕਰ ਵਾਧਾ ਘਾਟਾ ਕਰ ਜਾਂਦਾ ਵਾ।
ਇੱਕ ਗੱਲ ਹੋਰ ਹੈਗੀ ਜੇ।
ਹਾਂ।
ਮੈਨੇਜਰ ਨਾਲ ਇਹ ਗੱਲ ਆਂਦੇ ਵੀ ਜੇ ਤੁਹਾਡਾ ਵਿਹਾਰ ਆ ਸਾਫ਼ ਵੀ ਵਧੀਆ, ਫਿਰ ਵਿਆਜ ਵੂਜ ਹੀ ਤਾਰ ਛੱਡਿਆ ਕਰਿਓ।
ਅੱਛਾ। ਅੱਛਾ ਅੱਛਾ, ਠੀਕ ਆ।
ਤੇ ਪਹਿਲਾਂ ਦੋ ਤਿੰਨ ਜਿਹੜੀਆਂ ਕਿਸ਼ਤਾਂ ਨਵੀਂ ਪੁਰਾਣੀ ਕਰਾਂਗੇ।
ਆਹੋ।
ਐਡੀ ਵੀ ਨਹੀਂ ਗੱਲ।
ਹੂੰ।
ਪੈਲੀ ਹੈਗੀ 4 ਮਰਲੇ।
ਆਹੋ।
ਫਸਲ ਬਥੇਰੀ ਹੁੰਦੀ ਏ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਕੀ ਕੋਈ ਨਹੀਂ।
ਉਹ ਇਸ ਤਰ੍ਹਾਂ ਵਾ ਦੱਸਾਂ ਕੀ ਗੱਲ ਆ, ਵਰਤਣੇ ਤੇ ਪੁੱਤ ਅਸੀਂ ਥੋੜੇ ਬਹੁਤੇ ਵਿਆਹ 'ਚ ਹੀ ਆ, ਤੇ ਇਸ ਤਰ੍ਹਾਂ ਕਰਾਂਗੇ ਤੇ ਮੁੜ ਕੇ ਦੇ ਦੀਆਂ ਨਾ, ਹੁਣ ਬਣਾ ਲਓ ਤੇ ਕੋਈ ਟਾਈਮ ਪਾ ਕੇ ਲਿਮਟ ਮੁੜ ਕੇ ਬੰਦ ਕਰ ਦਾਂਗੇ।
ਚਲੋ, ਉਹ ਤੇ ਕੋਈ ਗੱਲ ਨਹੀਂ।
ਆਹੋ।
ਹੁਣ ਵਿਆਹ ਵੀ ਚੰਗਾ ਭਲਾ ਕਰਨਾ ਪੈਣਾ।
ਓਏ ਆਹੋ, ਤੈਨੂੰ ਪਤਾ।
ਕੱਲੀ ਕੱਲੀ ਕੁੜੀ
ਉਹ ਕੱਲੀ ਕੱਲੀ ਕੁੜੀ ਆ ਤੇ ਨਾਲੇ ਤੈਨੂੰ ਪਤਾ ਸਾਰਾ ਕੁਝ ਕਰਨਾ ਪੈਣਾ ਵਾ।
ਅਗਲੇ ਬੰਨੇ ਜਿਹੜੀ ਫਿਰ ਪਾਰਟੀ ਉਹ ਵੀ ਚੰਗੀ।
ਨਹੀਂ, ਉਹ ਵੀ ਚੰਗੀ, ਵਧੀਆ।
ਮੁੰਡੇ ਵਾਲੇ ਵੀ ਚੰਗੇ ਨੇ।
ਚੰਗਾ ਪੁੱਤ, ਸਾਡੀ ਧੀ ਸੌਖੀ ਰਹਿ ਜੂਗੀ, ਠੀਕ ਨਹੀਂ? ਇਹੋ ਕੋਈ ਹੁੰਦਾ ਵਾ। ਅੱਜ ਕੱਲ੍ਹ ਜਿਹਦੀ ਧੀ ਭੈਣ ਸੌਖੀ ਆ ਨਾ, ਉਹਦਾ ਸਭ ਕੁਝ ਵਿੱਚ ਹੀ ਆ ਜਾਂਦਾ ਵਾ।
ਆਹੋ, ਇਹ ਤੇ
ਠੀਕ ਨਹੀਂ? ਇਹ ਤੇ ਕਈ ਵੇਖਿਆ ਵਾ ਲੋਕੀ।
ਡੈਡੀ।
ਹੈਂ?
ਉਹ ਸਨੀ ਨਹੀਂ ਆਉਣ ਡਿਆ?
ਲੱਗਦਾ ਤੇ ਉਹੀ ਆ।
ਇਹਨੂੰ ਰੋਕਾਂ?
ਲੈ ਇਹਨੂੰ ਮਾੜਾ ਜਿਹਾ। ਇੱਧਰ ਆ, ਗੱਲ ਸੁਣ। ਉਹ ਮੇਰੀ ਗੱਲ ਸੁਣ, ਉਹ ਕੱਲਾ ਹੀ ਆਉਣ ਡਿਆ ਤੇ ਸ਼ਰਨ ਕਿੱਥੇ ਆ?
ਉਹ ਡੈਡੀ, ਸਰਨ ਨੂੰ ਨਹੀਂ ਘਲਾਇਆ ਉਹਨਾਂ ਨੇ।
ਕਿਉਂ?
ਘਲਾਇਆ ਨਹੀਂ ਆ?
ਆਹੋ।
ਕੀ ਕਹਿੰਦੇ?
ਉਹ ਆਂਦੇ ਆ ਵੀ ਜਾਂ ਤੇ ਤੇਰਾ ਡੈਡੀ ਮੰਮੀ ਆਵੇ ਇੱਥੇ।
ਅੱਛਾ।
ਤੇ ਹੁਣ ਤੁਸੀਂ ਵੇਖ ਲਓ ਕੀ ਕਰਨਾ ਵਾ।
ਉਹ ਯਾਰ, ਮੈਂ ਤੇ ਚੱਲ ਜਾਊਂਗਾ, ਪਰ ਮਾਂ ਤੇਰੀ ਨੇ ਨਹੀਂ ਮੰਨਣਾ। ਉਹਨੇ ਕਹਿਣਾ ਵੀ ਜੋ ਮਰਜ਼ੀ ਹੋਵੇ, ਮੈਂ ਨਹੀਂ ਉਹਨਾਂ ਦੇ ਘਰ ਜਾਣਾ, ਠੀਕ ਨਹੀਂ?
ਤੇ ਫਿਰ ਜੇ ਉਹਨੇ
ਜਿਉਂ ਤੁਹਾਡਾ ਵਿਆਹ ਹੋਇਆ ਵਾ ਨਾ, ਉਹਨੇ ਤੇ ਕਦੀ ਨਾਂ ਨਹੀਂ ਲਿਆ।
ਤੇ ਫਿਰ ਜਾਂ ਫਿਰ ਦੂਜੀ ਗੱਲ, ਉਹ ਆਂਦੇ ਆ ਵੀ ਅੱਡ ਹੋ ਤੇ ਫਿਰ ਘਲਾਉਣੀ ਆ। ਹੁਣ ਇਹ ਤੁਸੀਂ ਵੇਖ ਲਓ ਕੀ ਕਰਨਾ ਈ।
ਯਾਰ, ਇਹ ਗੱਲ ਦੀ ਕੋਈ ਤੁਕ ਨਹੀਂ ਬਣਦੀ ਹੈ।
ਡੈਡੀ, ਫਿਰ ਕੀ ਕਰਨਾ ਜੇ?
ਉਹ ਮਾੜਾ ਮੋਟਾ ਤੇ ਘਰਾਂ 'ਚ ਲੜਾਈ ਝਗੜੇ ਹੁੰਦੇ ਰਹਿੰਦੇ ਆ ਭਾਈ, ਤੂੰ ਅੱਡ ਹੋਣ ਤੱਕ ਥੋੜੀ ਨੌਬਤ ਪਹੁੰਚਾਈ ਦੀ ਹੁੰਦੀ ਆ।
ਉਹ ਡੈਡੀ, ਮਾੜਾ ਮੋਟਾ ਹੋਵੇ ਨਾ ਤੇ ਹੋਰ ਗੱਲ ਵਾ। ਉਹਨੇ ਤੇ ਕਦੀ ਦੱਸਿਆ ਹੀ ਨਹੀਂ ਉਹਨਾਂ ਨੂੰ ਵੀ ਕੀ ਕੁੱਖ ਹੁੰਦਾ ਰਿਹਾ ਵਾ। ਉਹਨੇ ਤੇ ਦੱਸਿਆ ਹੀ ਹੁਣ ਵਾ ਜਾ ਕੇ ਵੀ ਅੱਜ ਦੀ ਥੋੜੀ ਤੰਗ ਵਾਂ ਮੈਂ।
ਅੱਛਾ।
ਚਲੋ ਏਦਾਂ ਕਰੀਏ, ਘਰ ਚੱਲੀਏ ਤੇ ਵੇਹਨੇ ਆ ਕੀ ਕਰਨਾ।
ਹੈਂ?
ਇੱਕ ਵਾਰੀ ਮੰਮੀ ਨਾਲ ਤੇ ਗੱਲ ਕਰੀਏ।
ਨਾਲੇ ਨਾ ਰਾਹ ਖੜੇ ਜਿਹੋ ਜਿਹੀ ਗੱਲ ਕਰਨੀ ਵੀ ਨਹੀਂ ਗੀ ਚਾਹੀਦੀ, ਐਵੇਂ ਕੋਈ ਸੁਣ ਨਾ ਲਏ।
ਤੂੰ ਚੱਲ,
ਮੁੜ ਕੇ ਬੇਇੱਜ਼ਤੀ ਵਾਲਾ ਕੰਮ। ਚੱਲ ਤੂੰ। ਆਹੋ। ਬਹੁਤੀ ਗੱਲਬਾਤ ਨਾ ਕਿੰਨਾ ਕਰੀਂ, ਅਸੀਂ ਆ ਗਏ।
ਮੈਂ ਨਹੀਂ ਕਰਨੀ ਹੁਣ, ਮੈਂ ਤੁਹਾਨੂੰ ਦੱਸਤਾ, ਹੁਣ ਜੋ ਕਰਨਾ ਵੇਖ ਲਓ। ਜੇ ਤੇ ਚਾਹੁੰਦੇ ਹੋ ਵੀ ਮੇਰਾ ਘਰ ਵਸੇ ਤੇ ਵੇਖ ਲਓ ਕੀ ਕਰਨਾ ਵਾ।
ਚੱਲ ਕੋਈ ਨੀ, ਤੂੰ ਕਰ ਦੇ ਸਲਾਹ ਕਰ ਦੇ।